ਪੰਜ ਮਾਰਚ ਤੋਂ ਇਹ ਸੰਭਵ ਹੈ ਕਿ ਚਾਰ ਨੂੰ ਹੀ ਪੰਜਾਬ 'ਚੋਂ ਵੱਖ-ਵੱਖ ਥਾਵਾਂ ਤੋਂ ਕਿਸਾਨਾਂ ਦੇ ਜਥੇ ਤੁਰਨਗੇ, ਟਰੈਕਟਰ ਟਰਾਲੀਆਂ ਨਾਲ, ਆਪਣੇ ਲੰਗਰ ਪਾਣੀ ਦੀ ਰਸਦ ਨਾਲ ਔਰ ਹੋਰ ਵੱਖੋ ਵੱਖਰੇ ਸਾਧਨਾਂ ਤੇ ਕਿਸਾਨ ਚੰਡੀਗੜ੍ਹ ਵੱਲ ਆਉਣਗੇ ਔਰ ਆਪਣੀ ਮੰਗ ਹੈ ਜਿਹੜੀ ਉਹ ਉਠਾਉਣਗੇ। ਮੰਗਾਂ ਬਾਰੇ ਜਾਣਕਾਰੀ ਜੰਗਵੀਰ ਸਿੰਘ ਜੀ ਚੌਹਾਨ ਤੁਹਾਡੇ ਸਾਹਮਣੇ ਰੱਖਣਗੇ। ਇਸ ਦੇ ਇਲਾਵਾ ਅੱਜ ਅਸੀਂ ਇਸ ਮੀਟਿੰਗ 'ਚ ਦੋ ਹੋਰ ਅਹਿਮ ਫੈਸਲੇ ਤਿੰਨ ਕੀਤੇ ਨੇ। ਦੋ ਤਾਂ ਅਸੀਂ ਮਤੇ ਪਾਏ ਨੇ। ਇੱਕ ਜਿਹੜਾ ਪੰਜਾਬ ਦੀ ਕੈਬਨਿਟ ਨੇ ਜਲ ਸੋਧ ਐਕਟ 'ਚ ਜਿਹੜੀ ਅਮੈਂਡਮੈਂਟ ਪਾਸ ਕੀਤੀ ਹੈ, ਉਸ ਅਮੈਂਡਮੈਂਟ ਨੂੰ ਅਸੀਂ ਇਹ ਸਮਝਦੇ ਹਾਂ ਕਿ ਕੈਬਨਿਟ ਨੂੰ ਇਸ ਨੂੰ ਰੱਦ ਕਰਨਾ ਚਾਹੀਦਾ, ਕਿਉਂਕਿ ਇਹ ਅਮੈਂਡਮੈਂਟ ਕੇਂਦਰ ਸਰਕਾਰ ਦੀਆਂ ਤਾਕਤਾਂ ਨੂੰ, ਸੂਬਾਈ ਤਾਕਤਾਂ ਨੂੰ ਆਪਣੇ ਹੱਥ 'ਚ ਲੈਣ ਦੀ ਜਿਹੜੀ ਪੂਰੀ ਦੀ ਪੂਰੀ ਜਿਹੜਾ ਇੱਕ ਰੁਝਾਨ ਚੱਲ ਰਿਹਾ, ਉਸੇ ਰੁਝਾਨ ਦਾ ਅਗਲੀ ਕੜੀ ਹੈ। ਪੰਜਾਬ ਦੇ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਜਿਹੜਾ ਸਾਰਾ ਕੰਟਰੋਲ ਹੈ, ਉਹ ਕੇਂਦਰ ਸਰਕਾਰ ਇਸ ਅਮੈਂਡਮੈਂਟ ਨਾਲ ਆਪਣੇ ਹੱਥ 'ਚ ਲੈ ਜਾਏਗੀ। ਅਸੀਂ ਅੱਜ ਇੱਥੋਂ ਇਹ ਮਤਾ ਪਾ ਕੇ ਮੰਗ ਕੀਤੀ ਹੈ ਕਿ ਪੰਜਾਬ ਦੀ ਕੈਬਨਿਟ ਇਸ ਇਸ ਸੋਧ ਨੂੰ ਰੱਦ ਕਰੇ। ਨਾਲੋਂ ਨਾਲ ਅੱਜ ਇੱਕ ਹੋਰ ਮਤਾ, ਐਨ ਈ ਪੀ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਹੈ, ਜਿਹੜੀ ਕਿ ਇੱਕ ਕਿਸਮ ਨਾਲ ਸੂਬਿਆਂ ਦੇ ਅਧਿਕਾਰਾਂ ਦੇ ਉੱਪਰ ਵੀ ਛਾਪਾ ਆ, ਸਾਡੇ ਕਾਲਜਾਂ ਯੂਨੀਵਰਸਿਟੀਆਂ ਦੇ ਸਾਰੇ ਸਟਰਕਚਰ ਨੂੰ, ਵਾਈਸ ਚਾਂਸਲਰ ਦੀ ਨਿਯੁਕਤੀ ਤੋਂ ਲੈ ਕੇ ਸਾਰਾ ਜਿਹੜਾ ਉਹਦਾ ਅਕਾਦਮਿਕ ਕੁਰੀਕੁਲਮ ਹੈ, ਸਿਲੇਬਸ ਤੈਅ ਕਰਨ, ਇਹ ਸਾਰੇ ਕੰਮ ਨੂੰ ਕੇਂਦਰ ਸਰਕਾਰ ਦੇ ਅਧੀਨ ਬਣਾਉਂਦੀ ਹੈ ਔਰ ਸੂਬਿਆਂ ਦਾ ਅਧਿਕਾਰ ਖੋਹੰਦੀ ਹੈ। ਇਹ ਪੰਜਾਬੀ ਭਾਸ਼ਾ ਦੇ ਜਾਂ ਦੇਸ਼ 'ਚ ਜਿਹੜੀਆਂ ਵੱਖੋ ਵੱਖਰੀਆਂ ਭਾਸ਼ਾਵਾਂ ਨੇ, ਉਹਨਾਂ ਦੇ ਖਿਲਾਫ ਵੀ ਇਹ ਭੁਗਤਦੀ ਹੈ। ਇਹ ਇੱਕ ਕਿਸਮ ਨਾਲ ਉਸ ਏਜੰਡੇ ਨੂੰ ਸੰਬੋਧਿਤ ਹੈ ਜਿਹੜਾ ਇਸ ਦੇਸ਼ ਦੇ ਵਿੱਚ ਇੱਕ ਕਿਸਮ ਦੇ ਰੰਗ 'ਚ ਸਾਰੇ ਕੁਝ ਨੂੰ ਰੰਗਣਾ ਚਾਹੁੰਦੀ ਹੈ। ਅਸੀਂ ਅੱਜ ਇਹ ਮਤਾ ਪਾਇਆ ਕਿ ਪੰਜਾਬ ਸਰਕਾਰ ਨੂੰ ਇਸ ਨੂੰ ਰੱਦ ਕਰਨਾ ਚਾਹੀਦਾ, ਵਿਧਾਨ ਸਭਾ 'ਚ ਇਹਦੇ ਖਿਲਾਫ ਮਤਾ ਪਾ ਕੇ। ਔਰ ਇਹ ਕਿਉਂਕਿ ਐਜੂਕੇਸ਼ਨ ਸਟੇਟ ਸਬਜੈਕਟ ਬਣਨਾ ਚਾਹੀਦਾ, ਅਸੀਂ ਇਹ ਮੰਗ ਕਰਦੇ ਕਿ ਪੰਜਾਬ ਸਰਕਾਰ ਇਸ ਨੂੰ ਰੱਦ ਕਰਨ ਦੇ ਨਾਲ ਨਾਲ ਆਪਣੀ ਸਿੱਖਿਆ ਨੀਤੀ ਆਪਣੇ ਸੂਬੇ ਦੀਆਂ ਲੋੜਾਂ ਦੇ ਮੁਤਾਬਕ, ਇੱਥੋਂ ਦੇ ਵਿਦਿਆਰਥੀਆਂ ਦੀ, ਇੱਥੋਂ ਦੇ ਪਾਠਕ੍ਰਮ ਦੀਆਂ ਲੋੜਾਂ ਮੁਤਾਬਕ ਘੜੇ ਔਰ ਉਸ ਨੂੰ ਲਾਗੂ ਕਰੇ। ਦੋ ਹੋਰ ਫੈਸਲੇ। ਅੱਜ ਅਸੀਂ ਬੀਕੇਯੂ ਤੋਤੇਵਾਲ ਦੇ ਸੂਬਾ ਪ੍ਰਧਾਨ ਸੁਖ ਗਿੱਲ ਨੂੰ ਉਹਨਾਂ ਤੇ ਲੱਗੇ ਦੋਸ਼ਾਂ ਦੇ ਮੱਦੇਨਜ਼ਰ, ਜਿਹੜਾ ਡਿਪੋਰਟ ਹੋਏ ਨੇ ਉੱਥੋਂ, ਉਹਨਾਂ ਨੇ ਕੋਈ ਉਸ ਦੇ ਵਿੱਚ ਜੋ ਉਹਨਾਂ ਤੇ ਦੋਸ਼ ਆਏ, ਐਫ ਆਈ ਆਰ ਹੋਈ ਹੈ, ਉਹਨਾਂ ਨੂੰ ਸਸਪੈਂਡ ਕਰਨ ਦਾ ਫੈਸਲਾ ਕੀਤਾ ਔਰ ਇਸ ਸਾਰੇ ਮਾਮਲੇ 'ਚ ਲੱਗੇ ਦੋਸ਼ਾਂ ਦੀ ਡੂੰਘਾਈ ਨਾਲ ਜਾਂਚ ਪੜਤਾਲ ਕਰਨ ਲਈ ਤਿੰਨ ਮੈਂਬਰੀ ਕਮੇਟੀ ਹੈ ਜਿਹੜੀ ਉਹ ਨਿਯੁਕਤ ਕੀਤੀ ਹੈ, ਜਿਹਦੇ 'ਚ ਹਰਜਿੰਦਰ ਸਿੰਘ ਟਾਂਡਾ ਜੀ, ਰੁਲਦੂ ਸਿੰਘ ਮਾਨਸਾ ਜੀ ਤੇ ਪ੍ਰੇਮ ਸਿੰਘ ਭੰਗੂ ਜੀ ਸ਼ਾਮਲ ਹੋਣਗੇ।
ਇਹ ਤਿੰਨ ਮੈਂਬਰੀ ਕਮੇਟੀ ਇੱਕ ਮਹੀਨੇ ਦੇ ਵਿੱਚ ਵਿੱਚ ਸਮਾਂਬੱਧ ਤਰੀਕੇ ਨਾਲ ਇਹਦੀ ਰਿਪੋਰਟ ਹੈ ਜਿਹੜੀ ਉਹ ਪੇਸ਼ ਕਰੇਗੀ। ਜੇ ਗੰਭੀਰ ਹੋਏ ਦੋਸ਼ ਤਾਂ ਉਸ ਤੋਂ ਅਗਲੀ ਕਾਰਵਾਈ ਇਸ ਪੜਤਾਲੀਆ ਕਮੇਟੀ ਟੀਮ ਦੀ ਜਿਹੜੀ ਜੋ ਵੀ ਸਿਫਾਰਸ਼ ਆਏਗੀ ਉਸ ਮੁਤਾਬਕ ਹੋਏਗੀ। ਇਸ ਦੇ ਇਲਾਵਾ ਇੱਕ ਹੋਰ ਗੱਲ, ਬੀਤੇ ਦਿਨੀ ਸੀਨੀਅਰ ਜਰਨਲਿਸਟ ਦਵਿੰਦਰਪਾਲ ਜੀ ਨੇ ਇੱਕ YouTube interview ਹੈ ਜਿਹੜੀ ਉਹਨਾਂ ਦੀ ਸਾਹਮਣੇ ਆਈ ਹੈ ਔਰ ਉਸ 'ਚ ਬਹੁਤ ਹੀ ਗੰਭੀਰ ਕਿਸਮ ਦੇ ਜਿਹੜੇ ਇਕਸ਼ਾਫ ਨੇ ਉਹਨਾਂ ਨੇ ਕੀਤੇ ਨੇ, ਜਿਹੜੇ ਦਾਅਵੇ ਉਹਨਾਂ ਨੇ ਕੀਤੇ ਨੇ, ਪਰ ਉਹ ਅਮੂਰਤ ਦਾਅਵੇ ਨੇ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਪੰਜ ਮੈਂਬਰੀ ਸੀਨੀਅਰ ਆਗੂਆਂ ਦੀ ਇੱਕ ਟੀਮ ਬਣਾਈ ਹੈ, ਜਿਸ ਰਾਹੀਂ ਅਸੀਂ ਦਵਿੰਦਰਪਾਲ ਜੀ ਤੋਂ ਇਸ ਮਾਮਲੇ 'ਚ ਜਾਣਕਾਰੀ ਮੰਗਾਂਗੇ ਕਿ ਇਹ ਅਮੂਰਤ ਦੋਸ਼ਾਂ ਦੇ ਉਹਨਾਂ ਕੋਲੇ ਕੀ ਸਬੂਤ ਨੇ, ਤਾਂ ਜੋ ਸੰਯੁਕਤ ਕਿਸਾਨ ਮੋਰਚਾ ਜੇ ਕੋਈ ਇਸ ਤਰ੍ਹਾਂ ਦੀ ਗੱਲ ਹੋਵੇ ਤਾਂ ਆਪਾ ਪੜਚੋਲਵੀਂ ਝਾਤ ਹੈ ਜਿਹੜੀ ਉਹ ਮਾਰ ਸਕੇ ਆਪਣੇ ਅੰਦਰ, ਤਾਂ ਜੋ ਕਿਸਾਨ ਲਹਿਰ ਦਾ ਕੋਈ ਵੀ ਜਿਹੜਾ ਇਸ ਤਰ੍ਹਾਂ ਦੀ ਕੋਈ ਬਦਨਾਮੀ ਦਾ ਕਾਰਨ ਨਾ ਬਣੇ। ਅਸੀਂ ਆਪਣੇ ਉਸ ਸੁਹਿਰਦ ਮਿੱਤਰ ਤੋਂ ਆਸ ਕਰਾਂਗੇ ਕਿ ਉਹ ਇਸ ਪੰਜ ਮੈਂਬਰੀ ਟੀਮ ਨੂੰ ਜੋ ਵੀ ਦਾਅਵੇ ਉਹਨਾਂ ਨੇ ਕੀਤੇ ਨੇ, ਹਾਲੇ ਉਹ ਅਮੂਰਤ ਦਾਅਵੇ ਨੇ, ਉਸ ਦੇ ਸਬੂਤ ਸਾਨੂੰ ਜ਼ਰੂਰ ਉਹ ਮੁਹੱਈਆ ਕਰਾਉਣਗੇ। ਇਸ ਪੰਜ ਮੈਂਬਰੀ ਕਮੇਟੀ ਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਜੀ, ਬਲਬੀਰ ਸਿੰਘ ਰਾਜੇਵਾਲ ਸਾਹਿਬ, ਹਰਮੀਤ ਸਿੰਘ ਕਾਦੀਆਂ ਜੀ, ਹਰਿੰਦਰ ਸਿੰਘ ਲੱਖੋਵਾਲ ਸਾਹਿਬ ਤੇ ਰਮਿੰਦਰ ਪਟਿਆਲਾ ਸ਼ਾਮਲ ਹੋਣਗੇ। ਅਸੀਂ ਦਵਿੰਦਰਪਾਲ ਭਾ ਨੂੰ ਬੇਨਤੀ ਕਰਾਂਗੇ ਕਿ ਉਹ ਸਾਡੇ ਨਾਲ ਕੋਆਪਰੇਟ ਕਰਨ ਔਰ ਆਪਣੇ ਵੱਲੋਂ ਕੀਤੇ ਦਾਅਵਿਆਂ ਦਾ ਸਪੈਸੀਫਿਕ ਸਬੂਤ ਸਾਡੇ ਸਾਹਮਣੇ ਜਾਣਕਾਰੀ ਸਾਂਝੀ ਕਰਨ। ਇਸ ਤੋਂ ਇਲਾਵਾ ਅਗਲੀ ਗੱਲ ਜੰਗਵੀਰ ਜੀ ਤੁਹਾਡੇ ਨਾਲ ਕਰਨ।
ਦੇਖੋ, ਜਿਸ ਸਬੰਧ ਦੇ ਵਿੱਚ ਜਿਸ ਸਬੰਧ ਦੇ ਵਿੱਚ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਲਗਾਉਣ ਜਾ ਰਹੇ ਹਾਂ ਇੱਕ ਹਫ਼ਤੇ ਦਾ, ਸੋ ਕੁਛ ਕੇਂਦਰ ਦੀਆਂ ਰਹਿੰਦੀਆਂ ਹੋਈਆਂ ਮੰਗਾਂ ਤੇ ਕੁਛ ਪੰਜਾਬ ਸਰਕਾਰ ਦੇ ਕੀਤੇ ਹੋਏ ਵਾਅਦੇ ਆ। ਸੋ ਉਹਨਾਂ ਨੇ ਵਾਅਦੇ ਕਰਕੇ ਉਹ ਵਾਅਦੇ ਲਾਗੂ ਨਹੀਂ ਕੀਤੇ, ਸੋ ਉਹਦੇ ਖਿਲਾਫ ਜਿਹੜਾ ਇਹ ਧਰਨਾ ਇੱਕ ਹਫ਼ਤਾ ਲੱਗੂਗਾ। ਬਾਕੀ ਲੋੜ ਅਨੁਸਾਰ ਜਿਹੜਾ ਮੌਕੇ ਤੇ ਦੇਖ ਕੇ ਕਿ ਸਰਕਾਰ ਕੁਝ ਫੈਸਲਾ ਕਰਦੀ ਹੈ, ਕੁਝ ਲਾਗੂ ਕਰਦੀ ਹੈ ਕਿ ਨਹੀਂ ਕਰਦੀ, ਤੇ ਮੌਕੇ ਤੇ ਜਿਹੜਾ ਵਿਚਾਰ ਕੀਤਾ ਜਾਊਗਾ। ਇੱਕ ਪੰਜਾਬ ਸਰਕਾਰ ਖੇਤੀ ਨੀਤੀ ਲੈ ਕੇ ਆਈ ਸੀ ਤੇ ਕਿਸਾਨ ਆਗੂਆਂ ਤੋਂ ਉਹਦੇ ਵਿੱਚ ਸੁਝਾਅ ਵੀ ਮੰਗੇ ਸਨ ਤੇ ਉਹਨਾਂ ਨੇ ਸੁਝਾਅ ਵੀ ਦਿੱਤੇ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਸੁਝਾਵਾਂ ਨੂੰ ਮੁੱਖ ਰੱਖ ਕੇ ਪੰਜਾਬ ਸਰਕਾਰ ਉਹ ਖੇਤੀ ਨੀਤੀ ਲਾਗੂ ਕਰੇ ਤਾਂ ਕਾਫੀ ਜਿਹੜਾ ਕਿਸਾਨਾਂ ਦਾ ਭਲਾ ਹੋ ਸਕਦਾ। ਸੋ ਨਾਲ ਦੀ ਨਾਲ ਇਸ ਸਾਲ ਝੋਨੇ ਦੇ ਸੀਜ਼ਨ ਤੇ ਬਹੁਤ ਵੱਡਾ ਜਿਹੜਾ ਆ ਧੋਖਾ ਹੋਇਆ, ਕਾਟ ਲੱਗੀ ਆ ਤੇ ਲੁੱਟ ਹੋਈ ਹੈ। ਸੀਐਮ ਸਾਹਿਬ ਦੇ ਆਪ ਦੀ ਜ਼ੁਬਾਨੀ ਸੀਗਾ ਕਿ ਪੀ ਆਰ ਇੱਕ ਸੌ ਛੱਬੀ ਲਗਾਓ ਤੇ ਇਹਨਾਂ ਪਾਣੀ ਦੀ ਬਚਤ ਹੁੰਦੀ ਹੈ। ਗੱਲ ਤੇ ਸਹੀ ਸੀਗੀ। ਸੋ ਉਹਦੇ ਨਾਲ ਜਿਹੜਾ ਪਾਣੀ ਦੀ ਬਚਤ ਤੇ ਹੋਈ ਹੈ, ਪਰ ਕਿਸਾਨਾਂ ਦੀ ਲੁੱਟ ਹੋ ਗਈ ਹੈ, ਜੇ ਚਿੱਟੇ ਦਿਨ ਹੋਈ ਹੈ ਤੇ ਉਹਨਾਂ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਸੋ ਅਸੀਂ ਕਹਿੰਦੇ ਆ ਕਿ ਉਹਨਾਂ ਦਾ ਘਾਟਾ ਵਾਧਾ ਪੂਰਾ ਕਰਨ ਵਾਸਤੇ ਪੰਜਾਬ ਸਰਕਾਰ ਜਿਹੜਾ ਉਹਨਾਂ ਦਾ ਘਾਟਾ ਵਾਧਾ ਪੂਰਾ ਕਰੇ ਜਾਂ ਉਹਨਾਂ ਨੂੰ ਇਨਸਾਫ ਦਿਵਾਵੇ ਤੇ ਇਸ ਗੱਲ ਤੇ ਰੋਕ ਲਾਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਾ ਇਹੋ ਜਿਹੀ ਜਿਹੜੀ ਲੁੱਟ ਹੋਵੇ। ਸੋ ਦੇਖੋ, ਕੇਰਲ ਸਰਕਾਰ ਜਿਹੜੀ ਹੈ, ਸਟੇਟ ਗਵਰਨਮੈਂਟ ਕੋਈ ਵੀ ਹੈ, ਐਗਰੀਕਲਚਰ ਸਟੇਟ ਸਬਜੈਕਟ ਹੈ, ਸੋ ਆਪਣੀ ਸਮਰੱਥਾ ਦੇ ਅਨੁਸਾਰ ਜਿਹੜੀ ਹੈ ਉਹ ਕੁਝ ਫਸਲਾਂ ਤੇ ਐਮਐਸਪੀ ਦੇ ਸਕਦੀ ਹੈ ਔਰ ਉਹਨਾਂ ਨੂੰ ਸਾਰਾ ਕੁਝ ਪਤਾ ਆ। ਸੋ ਸਾਡੀ ਸੰਯੁਕਤ ਕਿਸਾਨ ਮੋਰਚੇ ਦੀ ਮੰਗ ਹੈ ਕਿ ਇਹ ਪਹਿਲ ਕਦਮੀ ਕਰੇ ਪੰਜਾਬ ਸਰਕਾਰ, ਕਿਉਂਕਿ ਹਰਿਆਣੇ ਦੇ ਵਿੱਚ ਦੇਖੋ ਸਟੇਟ ਗਵਰਨਮੈਂਟ ਨੇ ਤੇਈ ਦੇ ਤੇਈ ਫਸਲਾਂ ਤੇ ਐਮਐਸਪੀ ਦੇਤੀ, ਕਿਉਂਕਿ ਉਹ ਡਬਲ ਇੰਜਨ ਦੀ ਸਰਕਾਰ ਹੈ, ਸਿੰਗਲ ਇੰਜਨ ਦੀ ਸਰਕਾਰ ਹੈ, ਤੇ ਆਪ ਦੇ ਹਿਸਾਬ ਦੇ ਨਾਲ ਉਹ ਦੇਖਣ ਆਪਣੀ ਸਮਰੱਥਾ ਅਨੁਸਾਰ ਕਿਸਾਨੀ ਬਚਾਉਣ ਵਾਸਤੇ, ਜਵਾਨੀ ਬਚਾਉਣ ਵਾਸਤੇ ਤੇ ਪੰਜਾਬ ਬਚਾਉਣ ਵਾਸਤੇ ਇਹ ਪਹਿਲ ਕਦਮੀ ਹੋਊਗੀ ਪੰਜਾਬ ਸਰਕਾਰ ਦੀ ਜੇ ਉਹ ਬਾਸਮਤੀ ਤੇ ਐਮਐਸਪੀ ਦਿੰਦੀ ਹੈ, ਕਿਉਂਕਿ ਉਹਨਾਂ ਪਾਣੀ ਦਾ ਗ੍ਰਾਫ ਜਿਹੜਾ ਨੀਚੇ ਜਾਂਦਾ ਉਹ ਰੁਕੂਗਾ, ਜਿਹੜੀਆਂ ਝੋਨੇ ਦੀਆਂ ਵੈਰਾਈਟੀਆਂ ਦੇ ਵਿੱਚ ਫਸੇ ਹੋਏ ਉਹਦੇ ਤੋਂ ਬਾਹਰ ਨਿਕਲਾਂਗੇ। ਇੱਕ ਮੂੰਗੀ ਤੇ ਐਮਐਸਪੀ ਦਿੱਤੀ ਸੀ ਉਹਨਾਂ ਨੇ ਛਿਆਸੀ ਸੌ ਸੱਠ ਰੁਪਏ। ਸੋ ਕੁਛ ਤੇ ਖਰੀਦ ਹੋਈ ਸੀ, ਪਰ ਉਹ ਮੁੜ ਕੇ ਖਰੀਦ ਨਹੀਂ ਹੋਈ। ਅਸੀਂ ਕਹਿੰਦੇ ਤੇ ਮੂੰਗੀ ਤੇ ਵੀ ਜਿਹੜੀ ਐਮਐਸਪੀ ਦਿੱਤੀ ਜਾਵੇ, ਨਾਲ ਦੀ ਨਾਲ ਮੱਕੀ ਤੇ ਜਿਹੜੀ ਹੈ ਐਮਐਸਪੀ ਸਟੇਟ ਸਰਕਾਰ ਜਿਹੜੀ ਆ ਦਵੇ। ਆਲੂ, ਗੋਭੀ ਤੇ ਮਟਰ, ਇਹ ਛੇ ਫਸਲਾਂ ਤੇ ਜਿਹੜੀ ਆ ਪੰਜਾਬ ਸਰਕਾਰ ਐਮਐਸਪੀ ਦੇਣ ਦਾ ਪ੍ਰਬੰਧ ਕਰੇ। ਦੇਖੋ, ਕੁਛ ਤੇ ਮੰਗਾਂ ਹੁੰਦੀਆਂ ਫੌਰੀ, ਕੁਛ ਮੰਗਾਂ ਹੁੰਦੀਆਂ ਨੀਤੀਗਤ। ਜਿਹੜੀਆਂ ਨੀਤੀਗਤ ਮੰਗਾਂ ਆ ਉਹਨਾਂ ਨੂੰ ਕਿਸ ਹਿਸਾਬ ਦੇ ਨਾਲ ਲਾਗੂ ਕਰਨਾ, ਇਹ ਸਰਕਾਰ ਨੂੰ ਅਸੀਂ ਕਹਿੰਦੇ ਆ ਕਿ ਇਹਦੀ ਤੁਸੀਂ ਵਿਉਂਤਬੰਦੀ ਬਣਾਓ। ਔਰ ਦੇਖੋ, ਸੜਕਾਂ ਤੇ ਹਾਦਸੇ ਹੁੰਦੇ ਆ, ਫਸਲਾਂ ਦਾ ਨੁਕਸਾਨ ਹੁੰਦਾ ਹੈ, ਅਵਾਰਾ ਪਸ਼ੂਆਂ ਦੀ ਗੱਲ ਕਰਦਾ, ਅਵਾਰਾ ਜਿਹੜੇ ਜੰਗਲੀ ਸੂਰ ਆ ਉਹਨਾਂ ਦੀ ਗੱਲ ਕਰਦਾ, ਅਵਾਰਾ ਕੁੱਤਿਆਂ ਦੀ ਗੱਲ ਕਰਦਾ। ਉਹ ਤੇ ਹਾਲੇ ਤੱਕ ਦੇਖੋ, ਜਦੋਂ ਸਾਡੀ ਸੀਐਮ ਸਾਹਿਬ ਦੇ ਨਾਲ ਮੀਟਿੰਗ ਹੋਈ ਸੀ ਉਸ ਵੇਲੇ ਉਹਨਾਂ ਨੇ ਕਿਹਾ ਸੀ ਕਿ ਪਟਿਆਲਾ ਦੇ ਵਿੱਚ ਸੌ ਏਕੜ ਦੇ ਹਜ਼ਾਰ ਏਕੜ ਜਿਹੜਾ ਆ ਅਸੀਂ ਜਗ੍ਹਾ ਦੀ ਚਾਰ ਦੀਵਾਰੀ ਕਰਾਂਗੇ ਤੇ ਜਿੰਨੇ ਵੀ ਉਸ ਇਲਾਕੇ ਦੇ ਵਿੱਚ ਤਕਰੀਬਨ ਪੰਜਾਬ ਦੇ ਵਿੱਚੋਂ ਜਿੱਥੇ ਵੀ ਆ ਸਕਣਗੇ ਉੱਥੇ ਆਪਾਂ ਅਵਾਰਾ ਪਸ਼ੂ ਜਿਹੜੇ ਲਿਆ ਕੇ ਉਹਨਾਂ ਦਾ ਪ੍ਰਬੰਧ ਕਰਾਂਗੇ ਤਾਂ ਕਿ ਫਸਲਾਂ ਦਾ ਨੁਕਸਾਨ ਨਾ ਹੋਵੇ, ਜਿਹੜਾ ਮਨੁੱਖੀ ਜਾਨਾਂ ਦਾ ਜਿਹੜਾ ਨੁਕਸਾਨ ਸੜਕਾਂ ਤੇ ਹੁੰਦਾ ਉਹ ਨਾ ਹੋਵੇ।
ਹਜ਼ਾਰ ਇੱਕ।
ਪਰ ਉਹ ਇੱਕ ਵਾਅਦਾ ਹੀ ਰਹਿ ਗਿਆ, ਉਹ ਲਾਗੂ ਨਹੀਂ ਹੋਇਆ, ਉਹ ਗਰਾਊਂਡ ਤੇ ਉਹਦਾ ਕੋਈ ਅਸਰ ਸਾਨੂੰ ਦਿਸਿਆ ਨਹੀਂ, ਉਹ ਬਣਿਆ ਨਹੀਂ। ਸੋ ਜੰਗਲੀ ਸੂਰਾਂ ਦੀ ਹੈ, ਉਹਦੇ ਵਿੱਚ ਲਾਇਸੈਂਸ ਦੇਣ ਦੀ ਗੱਲ ਹੋਈ ਸੀ ਸੀਐਮ ਸਾਹਿਬ ਦੀ ਮੀਟਿੰਗ ਦੇ ਵਿੱਚ ਕਿ ਉਹਨਾਂ ਦਾ ਸ਼ਿਕਾਰ ਕਰਨ ਵਾਸਤੇ, ਉਹਨਾਂ ਨੂੰ ਖਤਮ ਕਰਨ ਵਾਸਤੇ ਉਹਨਾਂ ਪਰਮਿਟ ਦੇਣ ਦੀ ਗੱਲ ਹੋਈ ਸੀ।
ਸੋ ਉਹ ਹਾਲੇ ਤੱਕ ਉਹ ਜਿਹੜਾ ਗਰਾਊਂਡ ਤੇ ਕੋਈ ਕੰਮ ਨਹੀਂ ਹੋਇਆ। ਇੱਥੇ ਤੱਕ ਕਿ ਜਿਹੜਾ ਫੋਰੈਸਟ ਡਿਪਾਰਟਮੈਂਟ ਹੈ, ਸੋ ਜਿਹੜਾ ਵੀ ਸ਼ਿਕਾਰ ਕਰਦਾ, ਕਹਿੰਦੇ ਉਹ ਜਿਹੜਾ ਤੁਸੀਂ ਮਾਰਦੇ ਆ ਉੱਥੇ ਜਮ੍ਹਾਂ ਕਰਾ ਕੇ ਆਓ ਸੰਬੰਧਿਤ ਮਹਿਕਮੇ ਦੇ ਕੋਲ, ਉਹ ਜੋ ਵੀ ਸ਼ਿਕਾਰ ਕਰਦੇ ਆ। ਇਹ 'ਤੇ ਜਿਹੜੀ ਪਾਬੰਦੀ ਆ ਉਹਨੂੰ ਹਟਾਈ ਜਾਵੇ, ਆਸਾਨ ਕੀਤਾ ਜਾਵੇ ਕਿ ਜਿਹੜਾ ਫਸਲਾਂ ਨੁਕਸਾਨ ਹੁੰਦਾ ਜੰਗਲੀ ਸੂਰ ਕਰਦੇ ਆ, ਇਹ ਸ਼ਰਤਾਂ ਦੇ ਵਿੱਚ ਜਿਹੜਾ ਆ ਢਿੱਲ ਦੇ ਕੇ ਕਿਸਾਨਾਂ ਦੀ ਫਸਲ ਬਚਾਈ ਜਾਵੇ। ਸੋ ਨਾਲ ਦੀ ਨਾਲ ਅਸੀਂ ਕਹਿੰਦੇ ਵੀ ਕਰਜ਼ਾ ਨਿਬੇੜੂ ਕਾਨੂੰਨ, ਦੇਖੋ ਸਟੇਟ ਗਵਰਨਮੈਂਟਾਂ ਕਰ ਸਕਦੀਆਂ ਆਪਦੇ ਤੌਰ ਤੇ ਕੁਝ ਕਰਜ਼ਾ ਮਾਫ ਕਰ ਦੇਣ ਤੇ ਬਹੁਤ ਚੰਗੀ ਗੱਲ ਹੈ। ਨਾਲ ਦੀ ਨਾਲ ਵਨ ਟਾਈਮ ਸੈਟਲਮੈਂਟ ਕੁਝ ਬੈਂਕਾਂ ਤੇ ਕਰਦੀਆਂ ਕਿਸਾਨਾਂ ਦੇ ਨਾਲ, ਕਿਉਂਕਿ ਕਿਸਾਨ ਚਾਹੁੰਦਾ ਮੇਰਾ ਕਰਜ਼ਾ ਲੱਥ ਜਾਵੇ, ਪਰ ਕੁਝ ਬੈਂਕਾਂ ਇਦਾਂ ਦੀਆਂ ਉਹ ਸਰਕਾਰੀ ਬੈਂਕਾਂ ਉਹ ਕਰ ਨਹੀਂ ਰਹੀਆਂ। ਸੋ ਅਸੀਂ ਚਾਹੁੰਦੇ ਕਿ ਸਾਰੀਆਂ ਬੈਂਕਾਂ ਜਿਹੜੀਆਂ ਵਨ ਟਾਈਮ ਸੈਟਲਮੈਂਟ ਜਿਹੜੀ ਹੈ ਉਹ ਸਕੀਮ ਜਿਹੜੀ ਹੈ ਚਾਲੂ ਕਰਨ, ਤਾਂ ਜੋ ਕਰਜ਼ੇ ਦਾ ਭਾਰ ਕਿਸਾਨਾਂ ਦੇ ਸਿਰ ਤੋਂ ਉੱਠੇ। ਸੋ ਇੱਕ ਸਹਿਕਾਰੀ ਸੁਸਾਇਟੀਆਂ ਸਾਡੇ ਪਿੰਡਾਂ ਦੇ ਵਿੱਚ ਬਣੀਆਂ ਹੁੰਦੀਆਂ, ਉਹਨਾਂ ਦੀ ਹਿੱਸੇਦਾਰੀ ਤੇ ਰੋਕ ਲਗਾਈ ਹੋਈ ਹੈ ਤੇ ਉਹਦੇ ਵਿੱਚ ਹਿੱਸੇਦਾਰੀ ਹੋਰ ਜਿਹੜੀ ਆ ਨਹੀਂ ਪੈ ਸਕਦੀ। ਅਸੀਂ ਕਹਿੰਦੇ ਉਹ ਹਿੱਸੇਦਾਰੀ ਜਿਹੜੀ ਆ ਉਹਦੇ ਵਾਸਤੇ ਖੁੱਲ੍ਹ ਦਿੱਤੀ ਜਾਵੇ ਤਾਂ ਜੋ ਕਿਸਾਨ ਆਪਣੀਆਂ ਸੁਸਾਇਟੀਆਂ ਦੇ ਵਿੱਚੋਂ ਢੇਰ ਪਾਣੀ ਸਾਰਾ ਕੁਝ ਲੈ ਸਕਣ। ਸੋ ਨਾਲ ਦੀ ਨਾਲ ਇੱਕ ਅਹਿਮ ਮਸਲਾ ਸਾਡਾ ਹੈਗਾ ਗੰਨੇ ਦਾ। ਤਿੰਨ ਮਹੀਨੇ ਬੀਤ ਗਏ ਮਿੱਲਾਂ ਚੱਲਦੀਆਂ ਨੂੰ ਤਕਰੀਬਨ, ਤੇ ਇੱਕ ਮਹੀਨਾ ਹੋਰ ਸੀਜ਼ਨ ਦੇ ਵਿੱਚ ਰਹਿ ਗਿਆ। ਇਕਾਹਠ ਰੁਪਏ ਪੰਜਾਹ ਪੈਸੇ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਨੋਟੀਫਿਕੇਸ਼ਨ ਹੋਇਆ, ਪੰਜਾਬ ਸਰਕਾਰ ਨੇ ਕੀਤਾ, ਮਿੱਲਾਂ ਵਾਲਿਆਂ ਦੇ ਨਾਲ ਬੈਠ ਕੇ ਸਹਿਮਤੀ ਹੋ ਕੇ। ਪਿਛਲੇ ਸਾਲ ਵੀ ਹੋਇਆ ਸੀਗਾ ਗੰਨੇ ਦਾ, ਜਦੋਂ ਐਸਏਪੀ ਤੇ ਐਫਆਰਪੀ, ਐਫਆਰਪੀ ਤੋਂ ਜਦੋਂ ਐਸਓਪੀ ਸਰਕਾਰ ਨਿਸ਼ਚਿਤ ਕਰਦੀ ਹੈ ਤੇ ਕਿਤੇ ਨਾ ਕਿਤੇ ਜੋ ਵਾਧਾ ਘਾਟਾ ਹੁੰਦਾ ਤੇ ਉਹ ਪੰਜਾਬ ਸਰਕਾਰ ਉਹਨੂੰ ਪੂਰਾ ਕਰਦੀ ਹੈ। ਸੋ ਉਸ ਵਾਧੇ ਘਾਟੇ ਦੇ ਵਿੱਚੋਂ ਪੰਜਾਬ ਸਰਕਾਰ ਨੇ ਮੰਨਿਆ ਸੀਗਾ ਕਿ ਇਕਾਹਠ ਰੁਪਏ ਪੰਜਾਹ ਪੈਸੇ ਅਸੀਂ ਸਿੱਧੇ ਕਿਸਾਨਾਂ ਦੇ ਖਾਤਿਆਂ 'ਚ ਪਾਵਾਂਗੇ ਤਾਂ ਜੋ ਸਾਨੂੰ ਜਿਹੜਾ ਉਹਦਾ ਜਿਹੜਾ ਕੋਈ ਫਾਇਦਾ ਮਿਲੇ, ਮਿੱਲਾਂ ਵਾਲਿਆਂ ਨੂੰ ਨਾ ਮਿਲੇ। ਅਸੀਂ ਕਹਿੰਦੇ ਤੁਸੀਂ ਪਾ ਦਿਓ, ਪਰ ਕਿਸਾਨ ਦੀ ਬਾਂਹ ਤੇ ਫੜੋ। ਉਹ ਕਰੋੜਾਂ ਰੁਪਈਆ ਬਣਿਆ ਹੋਇਆ ਅਜੇ ਤੱਕ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਾਇਆ। ਮੈਨੂੰ ਲੱਗਦਾ ਖਰੇ ਦਿੱਲੀ ਤੇ ਜ਼ਿਆਦਾ ਪੈਸੇ ਇਲੈਕਸ਼ਨ ਤੇ ਲੱਗ ਗਏ, ਸਰਕਾਰ ਚੁੱਪ ਕਰਕੇ ਬੈਠ ਗਈ ਹੈ, ਸਾਡੇ ਪੈਸੇ ਨਹੀਂ ਦਿੱਤੇ ਹਾਲੇ ਤੱਕ। ਸੋ ਕਹਿਣ ਤੋਂ ਭਾਵ ਉਹ ਸਾਡੀ ਜਿਹੜੀ